ਕਰੀ ਦੇ ਜੀਆਂ ਰਿਪ ਸੰਭਾਲ। ਸਾਈ ਕਾਰ ਕਮਾਵਣੀ ਕੋਹ ਛੋਡੀ ਕਮੈ ਪਾਏ। ਨਾਨਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਇ। ਸੋ ਕਰੇ ਜਿਤ ਸਿਰ ਜਾਏ, ਸੋ ਕਰੇ ਜਿਤ ਸਿਰ ਜਾਏ ਸੁਧ।
ਏ ਸਭੇ ਤੋਂ ਥਾਂ ਨਹੀਂ।
ਇਹਦਾ ਇੱਕ ਤਾਂ ਮੰਤਵ ਇਹ ਆ ਕਿ ਬਾਰਾਂ ਸਾਲ ਦੀ ਉਮਰ ਤੱਕ ਅਸੀਂ ਬੱਚਿਆਂ ਨੂੰ ਜਪੁਜੀ ਸਾਹਿਬ ਕੰਠ ਕਰਵਾ ਸਕੀਏ, ਕਿਉਂਕਿ ਛੋਟੀ ਉਮਰੇ ਹੀ ਜਿਨ੍ਹਾਂ ਨੂੰ ਜਪੁਜੀ ਸਾਹਿਬ ਕੰਠ ਹੋ ਗਿਆ, ਉਹ ਸਾਰੀ ਉਮਰ ਨਹੀਂ ਭੁੱਲਣਗੇ। ਅੱਜ ਜਿਹੜੇ ਵੱਡੇ ਵੀ ਬੈਠੇ ਨੇ, ਅੱਜ ਜੇ ਪੁੱਛੀਏ ਏ ਫੋਰ ਕੀ ਹੁੰਦਾ, ਉਹ ਐਪਲ ਕਹਿਣਗੇ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਉਹ ਚੀਜ਼ ਬੈਠੀ ਹੋਈ ਆ। ਦੂਸਰਾ ਸਾਡਾ ਸਿਧਾਂਤ ਹੈਗਾ ਪੰਜ ਪਿਆਰਿਆਂ ਦਾ ਕਿ ਅਸੀਂ ਆਪ ਜੱਜ ਨਹੀਂ ਬਣਨਾ, ਪੰਜ ਪਿਆਰਿਆਂ ਦੇ ਰੂਪ ਵਿੱਚ ਪੰਜ ਅੰਮ੍ਰਿਤਧਾਰੀ ਬੱਚੇ ਹੀ ਹੋਣਗੇ ਜਿਹੜੇ ਇਸ ਡਰਾ ਨੂੰ ਕੱਢਣਗੇ। ਠੀਕ ਹੈ ਜੀ, ਸਾਰੇ ਬੱਚਿਆਂ ਨੇ ਚੁੱਪ ਕਰਕੇ ਬੈਠਣਾ ਤੇ ਹੁਣ ਅਸੀਂ ਰਜਿਸਟ੍ਰੇਸ਼ਨ ਕਰਾਂਗੇ ਸਾਈਡ ਤੇ ਬੈਠ ਕੇ, ਤੇ ਵਾਰੀ-ਵਾਰੀ ਅਸੀਂ ਬੱਚਿਆਂ ਨੂੰ ਬੁਲਾਵਾਂਗੇ ਲਾਈਨ ਬਣਾ ਕੇ, ਉਸੇ ਤਰ੍ਹਾਂ ਹੀ ਆਈ ਜਾਣਾ ਜੀ। ਤੇ ਆਪਣੇ ਮਨ ਦੇ ਵਿੱਚ ਸਿਮਰਨਾ, ਵਾਹਿਗੁਰੂ ਦਾ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ ਆਪਣੇ ਮਨ ਦੇ ਵਿੱਚ ਕਰਨਾ, ਉਹ ਤੁਹਾਡੀ ਬਾਹਰ ਆਵਾਜ਼ ਨਹੀਂ ਆਉਣੀ ਚਾਹੀਦੀ।
ਬਾਰਾਂ ਸਾਲ ਦੋ ਹਜ਼ਾਰ ਤੇਰਾਂ, ਮੋਬਾਈਲ ਨੰਬਰ ਸੱਤ ਦੋ।
ਇੱਕ ਸਿੰਘ ਆਉਂਦੇ, ਇੱਕ ਦੋ ਜੀ।
ਯਾਦ ਨੇ ਜਪਜੀ ਸਾਹਿਬ ਦੀਆਂ, ਉਹਨਾਂ ਨੂੰ ਪਾਰਟੀਸਪੇਟ ਅਸੀਂ ਜ਼ਰੂਰ ਕਰਵਾ ਰਹੇ ਹਾਂ, ਕਿਉਂਕਿ ਇੱਕ ਬੱਚੇ ਨੇ ਤਾਂ ਪੂਰੀ ਮਿਹਨਤ ਕਰੀ ਆ, ਜਪਜੀ ਸਾਹਿਬ ਕੰਠ ਕੀਤਾ ਹੈ ਨਾ। ਇੱਕ ਬੱਚਾ ਪੰਜ ਜਾਂ ਚਾਰ ਪੌੜੀਆਂ ਯਾਦ ਕਰਕੇ ਆਇਆ ਤੇ ਉਹਨੂੰ ਅਗਲੇ ਸਾਲ ਵਾਹਿਗੁਰੂ ਕਿਰਪਾ ਕਰੇ ਫਿਰ ਇਸੇ ਸਥਾਨ ਤੇ ਰੱਖਾਂਗੇ ਤੇ ਉਹ ਅਗਲੇ ਸਾਲ ਫਿਰ ਦੁਬਾਰਾ ਕੰਠ ਕਰਕੇ ਆਵੇ ਤੇ ਉਹਨੂੰ ਦੁਬਾਰਾ ਫਿਰ ਡਰਾ ਦੇ ਵਿੱਚ ਪਾਇਆ ਜਾਊਗਾ। ਇਸ ਕਰਕੇ ਹੁਣ ਚੁੱਪ ਕਰਕੇ ਆਪਣੇ ਨਾਮ ਲਿਖਵਾਈ ਜਾਣੇ ਨੇ ਤੇ ਜਿਹੜੇ ਬੱਚੇ ਨਾਮ ਲਿਖਵਾਈ ਜਾਣੇ ਤੇ ਬਾਣੀ ਸੁਣਾ ਕੇ ਚੁੱਪ ਕਰਕੇ ਬੈਠੀ ਜਾਣਾ ਤੇ ਰੌਲਾ ਨਹੀਂ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਭੁੱਲਰ ਪੱਤੀ ਹਰ ਐਤਵਾਰ ਚਾਰ ਤੋਂ ਛੇ ਵਜੇ ਤੱਕ ਕਲਾਸ ਲੱਗਦੀ ਹੈ। ਉਹਦੇ 'ਚ ਜਪਜੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਤੇ ਕੋਈ ਨਹੀਂ, ਬਹੁਤ ਧੰਨਵਾਦ ਤੁਹਾਡਾ। ਜਿਹੜੇ ਬੱਚੇ ਕੱਲਾ ਵੇਖਣ ਹੀ ਆਏ, ਉਹਨਾਂ ਵਾਸਤੇ ਵੀ ਬਹੁਤ ਵਧੀਆ ਧੰਨਵਾਦ ਹੈ। ਤੁਹਾਨੂੰ ਵੀ ਅਗਲੀ ਵਾਰ ਨੂੰ ਜ਼ਰੂਰ ਸਾਰਾ ਜਪਜੀ ਸਾਹਿਬ ਸਿਖਾ ਕੇ ਪਾਰਟਿਸਿਪੇਟ ਕਰਾਵਾਂਗੇ। ਸਾਰੇ ਮਾਪਿਆਂ ਦਾ ਬਹੁਤ ਧੰਨਵਾਦ ਜਿਹੜਾ ਇਸ ਲਹਿਰ ਨੂੰ ਹੋਰ ਪ੍ਰਚੰਡ ਕਰਨ ਲਈ ਆਪਣਾ ਯੋਗਦਾਨ ਪਾ ਰਹੇ ਆ। ਤੇ ਸਾਰੇ ਜਿਹੜੇ ਬੱਚਿਆਂ ਦਾ ਭਵਿੱਖ ਆ ਜਾਂ ਜਿਹੜਾ ਸਾਡਾ ਮਾਹੌਲ ਬਦਲਣ ਲਈ ਤੁਸੀਂ ਜ਼ੋਰ ਲਾ ਰਹੇ ਹੋ, ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਧੰਨਵਾਦ। ਇੱਕ ਬੱਚਿਆਂ ਨੂੰ ਬੇਨਤੀ ਹੈ ਵੀ ਬੱਚੇ ਕਈ ਵਾਰੀ ਕਾਹਲੀ।
ਜਮ੍ਹਾਂ ਕਰਨੀ, ਜਮ੍ਹਾਂ ਕਰਨੀ। ਇਹ ਹਾਂ, ਇਹਨਾਂ ਨੂੰ ਨਹੀਂ ਦੇਣੀ, ਇਹਨਾਂ ਨੂੰ।
ਤੇ ਕਿੰਨੇ ਯੋਧਿਆਂ ਵਾਲੇ ਨਾਮ ਨੇ ਇਹ, ਤੇ ਇਸ ਕਰਕੇ ਇਸ ਤਰ੍ਹਾਂ ਦੇ ਆਪਾਂ ਬੱਚਿਆਂ ਦੇ ਨਾਮ ਰੱਖਿਆ ਕਰੀਏ ਤੇ ਆਪਾਂ ਜਿਹੜੇ ਫੈਂਸੀਆਂ ਨਾਮਾਂ ਨੂੰ ਛੱਡ ਕੇ ਸਿੰਘਾਂ ਵਾਲੇ ਨਾਮ ਰੱਖੀਏ, ਕਿਉਂਕਿ ਇਹ ਜਿਹੜੇ ਨਾਮ ਨੇ ਪੁਰਾਤਨ ਨੇ। ਬਾਬਾ ਫਤਿਹ ਸਿੰਘ ਹੋਏ ਆ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ, ਹਨਾ ਜੀ। ਤੇ ਖੜਕ ਸਿੰਘ ਵੇਖੋ ਕਿੱਡਾ ਨਾਮ ਆ। ਜਦੋਂ ਮੁਗਲੀਆ ਸਲਤਨਤ ਨੂੰ ਇਹ ਨਾਮ ਲਏ ਜਾਂਦੇ ਸੀ ਤੇ ਉਹ ਨਾਮਾਂ ਤੋਂ ਡਰ ਜਾਂਦੇ ਸੀ ਸਿੰਘਾਂ ਦੇ। ਤੇ ਹੁਣ ਤੁਹਾਨੂੰ ਜਿਹੜੇ ਦੋ ਬੱਚੇ ਆ, ਆਜੋ ਪੁੱਤਰ, ਖੜਕ ਸਿੰਘ ਤੇ ਫਤਿਹ ਸਿੰਘ, ਇਹ ਕਵਿਸ਼ਰੀ ਤੁਹਾਡੇ ਨਾਲ ਰੂਬਰੂ ਕਰਨਗੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੀਆਂ ਸਵਾਲੀ ਹੱਥ ਜੋੜ ਕੇ, ਖੜੀਆਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਵਾਂ, ਬੰਸਰੀ ਦੀ ਦਾਤ ਝੋਲੀ ਵਾਲਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਜੀ, ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਉਹ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਂਦੇ ਜਾਂਦੀਆਂ ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਭਾਵੇਂ ਦਿਨ ਭਵਾਵੇਂ ਵਿੱਚ ਆਣ ਕੇ, ਜੀ ਭੁੱਲ ਗਿਆ ਸੀ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਦੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਸਾਰਿਆਂ ਨੇ ਆਪਣਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜਾਰਤਾ, ਰੱਖੋ ਜਾ ਕੋਲੇ ਸਿਰ ਹੱਥ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਂਦੇ ਜਾਂਦੀਆਂ ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ।
ਕੌਰ ਇਹ ਇਕੱਲੇ ਹੀ ਹੈ ਜਿਹੜਾ ਕਵਿਸ਼ਰੀ ਗਾਉਣਗੇ। ਸਿਮਰਨਜੀਤ ਜੋਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਕੇ ਭੁੱਲ ਗਿਆ ਸੀ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਛੱਡ ਦੇ ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮਤ ਬਖਸ਼ੋ, ਮਨ ਨੀਵਾਂ ਉੱਚੀ ਮਤ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਜੱਗ ਸਾਰਾ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ ਜੀ, ਰੱਖਿਓ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ। ਸਭਨਾ ਗੱਲਾਂ ਸੁਮਰਾ ਸੁਆਮੀ, ਸੋ ਕੋ ਮਨੋ ਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੈ, ਕਰਤਾ ਤੇਰਾ ਸਭ ਸ਼ੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਮੇਰਾ ਜਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜੇਤੇ ਆਸ ਹਮਾਰੀ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਦਿਹਾੜੇ ਤੋਂ ਪਹਿਲਾਂ ਕੀਰਤਨ ਦਰਬਾਰ ਅਤੇ ਗੁਰਬਾਣੀ ਕੰਠ ਮੁਕਾਬਲੇ ਥਾਂ ਥਾਂ ਤੇ ਪੂਰੇ ਵਰਲਡ ਦੇ ਵਿੱਚ ਹੋ ਰਹੇ ਨੇ। ਆਪਾਂ ਵੀ ਉਹਨਾਂ ਦਾ ਹਿੱਸਾ ਬਣੇ ਆ। ਸਤਿਗੁਰਾਂ ਦੀ ਬੜੀ ਰਹਿਮਤ ਹੈ, ਬੱਚਿਆਂ ਨੇ ਗੁਰਬਾਣੀ ਦੀ ਸੰਥਿਆ ਲਈ ਹੈ, ਉਹਨਾਂ ਦੇ ਮੁਕਾਬਲੇ। ਸਰਦਾਰ ਸੇਵਕ ਸਿੰਘ ਫੌਜੀ ਪਿੰਡ ਮਲਕੇ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਗੁਰੂ ਗ੍ਰੰਥ ਸਾਹਿਬ ਦੇ ਜਦੋਂ ਜਵਾਹਰ ਸਿੰਘ ਵਾਲੇ ਵਿਖੇ ਇਹ ਕਾਂਡ ਹੋਏ ਨੇ, ਬਰਗਾੜੀ ਵਿਖੇ, ਹੋਰ ਬਹੁਤ ਸਾਰੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ।
ਬਾਹਰੋਂ ਸਾਡੇ ਵੀਰ ਭਰਾ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸਰਦਾਰ ਜਗਜੀਤ ਸਿੰਘ ਪਟਿਆਲੇ ਤੋਂ ਪਹੁੰਚੇ ਨੇ।
ਮਨ ਸਿੰਘ, ਬਲਜੀਤ ਸਿੰਘ। ਤੀਜਾ ਨਾਮ ਹੈਗਾ ਜੀ ਸਚਦੀਪ ਕੌਰ, ਅਮਨਦੀਪ ਸਿੰਘ। ਚੌਥਾ ਨਾਮ ਹੈਗਾ ਜੀ ਸ਼ਰਨਪ੍ਰੀਤ ਕੌਰ, ਸਤਿੰਦਰਪਾਲ ਸਿੰਘ। ਪੰਜਵਾਂ ਨਾਮ ਹੈਗਾ ਸੁਖਮਲੀ ਕੌਰ, ਰਣਜੀਤ। ਉਹ ਚਲੋ ਪੁੱਤਰੋ ਤਾਂ ਬੱਚੇ ਉਹੀ ਆਉਣ ਜਿਨ੍ਹਾਂ ਦਾ ਨਾਮ ਬੋਲਿਆ ਜਾਵੇਗਾ, ਦੂਜੇ ਬੱਚੇ ਨਹੀਂ ਆਉਣਗੇ। ਹਾਂ, ਉਹ ਖੜੋ। ਅਗਲੇ ਨਾਮ ਹੈਗੇ ਆ ਜਸਪ੍ਰੀਤ ਜਸਲੀਨ ਕੌਰ, ਪਵਨਦੀਪ ਸਿੰਘ, ਅਨੁਭਵ ਕੌਰ, ਭੁਪਿੰਦਰ ਸਿੰਘ, ਸਹਿਜਪ੍ਰੀਤ ਕੌਰ, ਹਰਜਿੰਦਰ ਸਿੰਘ, ਹਰਪ੍ਰੀਤ ਕੌਰ। ਅਗਲਾ ਨਾਮ ਹੈਗਾ ਰਾਜਵੀਰ ਸਿੰਘ, ਸੁਖਚੈਨ ਸਿੰਘ, ਵੀਰਪਾਲ। ਅਗਲੇ ਪੰਜ ਨਾਮ ਹੈਗੇ ਆ ਪ੍ਰਭਦੀਪ ਸਿੰਘ, ਗਗਨਦੀਪ ਸਿੰਘ, ਰਜਨੀਸ਼ ਕੌਰ। ਸੰਗਤ ਜੀ, ਬੇਨਤੀ ਇਹ ਆ ਵੀ ਇਹ ਬੱਚੇ ਆ ਜਿਹੜੇ ਇਹ ਪੰਜ ਪਿਆਰਿਆਂ ਦੇ ਰੂਪ 'ਚ ਬੱਚੇ ਆ, ਇਹਨਾਂ ਨੇ ਜਿਹੜਾ ਰਿਜ਼ਲਟ ਅਨਾਉਂਸ ਕਰਨਾ ਹੈ, ਕਿਉਂਕਿ ਗੁਰੂ ਸਾਹਿਬ ਇਹਨਾਂ ਤੋਂ ਆਪ ਜਿਹੜੀ ਪਰਚੀ ਕਢਾਉਣਗੇ ਤੇ ਉਹ ਬੱਚਿਆਂ ਨੂੰ ਜਿਹੜਾ ਪੰਜ ਸਾਈਕਲ ਜਿਹੜੇ ਆਪਾਂ ਉਹ ਦੇਵਾਂਗੇ। ਇਹ ਪੰਜ ਸਾਈਕਲਾਂ ਵਾਸਤੇ ਜਿਹੜੇ ਉਹ ਬੱਚਿਆਂ ਦੇ ਨਾਮ ਅਨਾਉਂਸ ਹੋਣਗੇ। ਹੁਣ ਕਿਰਪਾ ਕਰਕੇ ਬੇਨਤੀ ਇਹ ਹੈ, ਪਰਚੀ ਹੈ ਉਹ ਸਾਡੇ ਕੋਲ ਆਊਗੀ, ਉਹ ਨਾਮ ਅਨਾਉਂਸ ਕਰਾਂਗੇ ਪੰਜਵੇਂ ਨੰਬਰ ਦੀ। ਇਹ ਪੰਜਵੇਂ ਨੰਬਰ ਦਾ ਨਾਮ ਅਨਾਉਂਸ ਹੋਣ ਲੱਗਾ, ਸ਼ਰਨਪ੍ਰੀਤ ਕੌਰ ਸਨ of Satinderpal Singh, ਪਿੰਡ ਬੁੱਟਰ ਕਲਾਂ। ਬੋਲੇ ਸੋ ਨਿਹਾਲ। ਆਓ ਬੱਚੇ, ਇਹ ਬੱਚੀ ਆ ਜਿਹੜੀ ਤੋਂ ਬਾਅਦ ਇਹ ਪ੍ਰਚਾਰਕ ਬਣਨਾ ਬੱਚਿਓ, ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਜਿਹੜੀ ਉਹ ਬਾਣੀ ਕੰਠ ਕਰਦੇ ਰਹਿਣਾ। ਚੌਥਾ ਨਾਮ ਹੈਗਾ ਸਿਮਰਨਪ੍ਰੀਤ ਕੌਰ ਸਨ of Pradeep Singh, Moga. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੇਖੋ ਜੀ ਕਿੰਨੀ ਖੁਸ਼ੀ ਦੀ ਗੱਲ ਹੈ ਵੀ ਗੁਰੂ ਸਾਹਿਬ ਨੇ ਇਹਨਾਂ ਦੇ ਵਿੱਚੋਂ ਵੀ ਇੱਕ ਨਾਮ ਆ ਜਿਹੜਾ ਅਨਾਉਂਸ ਕਰ ਦਿੱਤਾ। ਇਹ ਸੀ ਚੌਥਾ ਨਾਮ। ਹੁਣ ਜਿਹੜਾ ਤੁਹਾਡੇ ਕੋਲ ਤੀਜਾ ਨਾਮ ਆ ਉਹ ਅਨਾਉਂਸ ਹੋ ਰਿਹਾ ਹੈ, ਪ੍ਰਭ ਪ੍ਰਭਦੀਪ ਸਿੰਘ ਸਨ of Jaskaran Singh, Langeana Khurd. ਬੋਲੇ ਸੋ ਨਿਹਾਲ।
ਅਗਲਾ ਨਾਮ ਹੈਗਾ, ਦੂਜਾ ਨਾਮ ਹੈ ਸਨ ਆਫ ਪ੍ਰਭਜੋਤ ਸਿੰਘ, ਪਿੰਡ ਰਣੀਆਂ। ਬੋਲੇ ਸੋ ਨਿਹਾਲ। ਹੁਣ ਸਭ ਤੋਂ ਜਿਹੜਾ ਫਸਟ ਇਨਾਮ ਹੈ, ਗੁਰੂ ਸਾਹਿਬ ਨੇ ਜਿਹੜਾ ਪਹਿਲੇ ਨੰਬਰ ਤੇ ਅੱਜ ਭੇਜਿਆ, ਤੇ ਉਹ ਬਹੁਤ ਹੀ ਗੁਰੂ ਸਾਹਿਬ ਨੇ ਬਿਲਕੁਲ ਪ੍ਰਤੱਖ ਰਿਜ਼ਲਟ ਹੈ ਜਿਹੜੇ। ਤੇ ਇੱਕ ਮੈਂ ਤੁਹਾਨੂੰ ਇੱਕ ਕਮਾਲ ਦੀ ਗੱਲ ਹੋਰ ਦੱਸਣ ਲੱਗਾ ਵੀ ਵੇਖੋ, ਤੁਹਾਡੇ ਸਾਹਮਣੇ ਰਿਜ਼ਲਟ ਅਨਾਉਂਸ ਹੋਏ ਆ। ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਪ੍ਰਤੱਖ ਆਪ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਰਿਜ਼ਲਟ ਅਨਾਉਂਸ ਕੀਤੇ ਆ। ਮਨ ਨੂੰ ਵੀ ਖੁਸ਼ੀ ਹੁੰਦੀ ਹੈ, ਉਹਨੇ ਕਿਰਪਾ ਕੀਤੀ ਹੈ। ਤੁਹਾਨੂੰ ਬੱਚਿਓ ਬੇਨਤੀ ਹੈ, ਗਾਂਹ ਵੀ ਇਸ ਤਰ੍ਹਾਂ ਮੁਕਾਬਲੇ ਹੋਣਗੇ ਤੇ ਸੰਗਤ ਨੂੰ ਇਹ ਬੇਨਤੀ ਹੈ ਵੀ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਵੀ ਉਪਰਾਲੇ ਕਰੋ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਾਣੀ ਕੰਠ ਕਰਾਓ, ਕਿਉਂਕਿ ਇਕੱਲਾ ਜਪਜੀ ਸਾਹਿਬ ਦਾ ਆਪਾਂ ਕੰਠ ਮੁਕਾਬਲਾ ਨਹੀਂ ਕਰਾਉਣਾ, ਸੱਤੇ ਬਾਣੀਆਂ ਦਾ ਵੀ ਕੰਠ ਮੁਕਾਬਲਾ ਕਰਾਵਾਂਗੇ। ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਣ।
ਨੇ ਥੋੜਾ ਥੋੜਾ ਆਉਂਦਾ ਸੀ ਤੁਹਾਨੂੰ ਹਨਾ, ਆਉਂਦੀ ਵਾਰ ਸਾਰਾ ਹੀ ਸਿੱਖ ਕੇ ਆਉਣਾ ਹੈ। ਤੇ ਗੁਰਬਾਣੀ ਦੀ ਵੀ ਮਰਜ਼ਾਦਾ ਹੈ, ਜਿਵੇਂ ਆਪਾਂ ਹਰ ਚੀਜ਼ ਦੀ ਮਰਜ਼ਾਦਾ ਕਰਦੇ ਆ ਨਾ, ਉਵੇਂ ਹੀ ਗੁਰਬਾਣੀ ਦੀ ਵੀ ਇੱਕ ਮਰਜ਼ਾਦਾ ਹੈ। ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਅਹ ਗੁਟਕਾ ਸਾਹਿਬ ਤੋਂ ਪੜ੍ਹ ਲਿਆ ਤੇ ਬਸ ਉਹਨੂੰ ਫਟਾਫਟ ਸੁਣਾ ਦਿੱਤਾ। ਗਾ ਬਾਣੀ ਨੂੰ ਗਾਇਆ ਵੀ ਜਾ ਸਕਦਾ। ਕਈ ਬੱਚਿਆਂ ਨੇ ਇੰਨਾ ਸੋਹਣਾ ਜਿਹੜਾ ਗੁਰਬਾਣੀ ਨੂੰ ਕੰਠ ਕਰਨ ਦੇ ਨਾਲ ਨਾਲ ਉਹਨੂੰ ਗਾ ਕੇ ਸੁਣਾਇਆ, ਗਾ ਕੇ ਬੋਲਿਆ ਜਿਹੜਾ। ਤੇ ਤੁਸੀਂ ਵੀ ਉਹ ਤਰੀਕਾ ਸਿੱਖਣਾ ਹੈ ਵੀ ਬਾਣੀ ਨੂੰ ਨਾਲ ਗਾਉਣਾ ਵੀ ਆ, ਠੀਕ ਹੈ? ਤੇ ਘਬਰਾਉਣਾ ਨਹੀਂ, ਜਦੋਂ ਵੀ ਸੁਣਾਉਣਾ ਹੈ ਨਾ, ਆਰਾਮ ਨਾਲ ਸੁਣਾਉਣਾ ਹੈ ਤੇ ਘਬਰਾਉਣਾ ਨਹੀਂ, ਤੇ ਉਹਨੂੰ ਕੰਠ ਕਰਨ ਦੇ ਨਾਲ ਨਾਲ ਉਹਨੂੰ ਗਾ ਕੇ ਜਿਹੜਾ ਹੈਗਾ ਗੁਰਬਾਣੀ ਨੂੰ ਆਪਾਂ ਸਿੱਖਣਾ ਹੈਗਾ। ਕਈ ਥਾਈਂ ਤੁਸੀਂ ਪਾਠੀ ਸੁਣਦੇ ਹੋ ਨਾ ਗੁਰਦੁਆਰਿਆਂ 'ਚ, ਕਿੰਨਾ ਸੋਹਣਾ ਉਹ ਗਾ ਕੇ ਪਾਠ ਕਰਦੇ ਆ। ਕੋਸ਼ਿਸ਼ ਕਰੋ ਸਿੱਖੋ, ਪਰ ਉਹਨੂੰ ਗਾ ਕੇ ਜਿਹੜਾ ਹੈਗਾ ਕੋਸ਼ਿਸ਼ ਕਰੋ ਵੀ ਗਾ ਕੇ ਸਿੱਖੋ, ਸਮਝਦੇ ਹੋ ਨਾ? ਤੇ ਸਾਰੇ ਜਾਣੇ ਜਿਹੜੇ ਹੈਗੇ ਆ, ਜਿਵੇਂ ਪਹਿਲਾਂ ਜਿਹੜਾ ਜਪਜੀ ਸਾਹਿਬ, ਫਿਰ ਹੋਰ ਜਿਵੇਂ ਆਪਣੀਆਂ ਸੱਤ ਬਾਣੀਆਂ ਨੇ, ਹੌਲੀ ਹੌਲੀ ਤੁਸੀਂ ਇਸ ਲੈਵਲ ਤੇ ਆ ਜਾਓ ਕਿ ਬਹੁਤ ਵਧੀਆ ਆਪਦੀ ਤਿਆਰੀ ਦੇ ਨਾਲ ਆਇਆ ਕਰੋ, ਘਬਰਾਇਆ ਨਾ ਕਰੋ, ਆਰਾਮ ਨਾਲ ਸੁਣਾਇਆ ਕਰੋ ਤੇ ਉਹਨੂੰ ਨਾਲ ਗਾਉਣਾ ਜ਼ਰੂਰ। ਆਪਾਂ ਗਾ ਕੇ ਜਿਹੜਾ ਕੋਸ਼ਿਸ਼ ਕਰੋ ਵੀ ਗੁਰਬਾਣੀ ਨੂੰ ਗਾ ਕੇ ਸਿੱਖੋ, ਠੀਕ ਆ? ਕਰਦੇ ਆ ਨਾ ਜੱਜ, ਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਸੁਣਾਉਣ ਬਹਿ ਗਏ, ਤੁਸੀਂ ਕਿਹੜੇ ਤਰੀਕੇ ਨਾਲ ਸੁਣਾ ਰਹੇ ਹੋ, ਤੁਹਾਡੀ ਬੈਠਣ ਦਾ ਤਰੀਕਾ ਕੀ ਹੈ, ਬੋਲਣ ਦਾ ਕੀ ਹੈ, ਉਹ ਸਾਰਾ ਨਾਲ ਜੱਜ ਕੀਤਾ ਜਾਂਦਾ ਹੈ। ਤੁਸੀਂ ਆ ਗਏ ਬਸ ਕਿ ਆਪਾਂ ਤਾਂ ਸੁਣਾਉਣ ਆ ਗਏ, ਕੱਲਾ ਇਹ ਨਹੀਂ, ਤੁਸੀਂ ਕਿਵੇਂ ਬੈਠੇ ਹੋ, ਕਿਵੇਂ ਬੋਲ ਰਹੇ ਹੋ, ਕਿਵੇਂ ਤੁਹਾਡੇ ਹੱਥ ਨੇ, ਕਿਵੇਂ ਚੌਂਕੜੀ ਆ, ਇਹ ਚੀਜ਼ ਸਾਰੀ ਦੇਖੀ ਜਾਂਦੀ ਆ, ਕਿਵੇਂ ਦਾ ਤੁਸੀਂ ਕੱਪੜੇ ਪਾਏ ਆ, ਇਹ ਸਾਰਾ ਵੀ ਗੁਰਬਾਣੀ ਦੀ ਮਰਜ਼ਾਦਾ ਦੇ ਵਿੱਚ ਆਉਂਦਾ ਏ। ਇਹ ਤੁਹਾਨੂੰ ਤਾਂ ਦੱਸ ਰਹੇ ਆ ਕਿ ਇਹ ਚੀਜ਼ਾਂ ਵੀ ਅੱਗੇ ਤੋਂ ਤੁਹਾਨੂੰ ਜਿਹੜੀਆਂ ਇਹ ਪਤਾ ਲੱਗਦੀਆਂ ਰਹਿਣ, ਠੀਕ ਹੈ ਨਾ?
ਬਸ ਮੈਂ ਇੰਨਾ ਕੁ ਦੱਸਣਾ ਸੀ। ਤੇ ਆਪਾਂ ਬੜੇ ਜੋਸ਼ ਨਾਲ ਹਨਾ ਆਉਣ ਵਾਲੇ ਸਮੇਂ 'ਚ ਵੀ ਸਾਰੀ ਗੁਰਬਾਣੀ ਜਿਹੜੀ ਇਹ ਕੰਠ ਕਰਕੇ ਆਉਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਹੋਰ ਆਪਾਂ ਵੱਧ ਤੋਂ ਵੱਧ ਜਿਹੜਾ ਵਾਹਿਗੁਰੂ ਤੋਂ ਉਹਦੀ ਕਿਰਪਾ ਨਾਲ ਇਹ ਨਾਮ ਲੈਣੇ ਆ, ਠੀਕ ਆ। ਬਹੁਤ ਸੋਹਣੇ ਲੱਗਦੇ ਹੋ ਤੁਸੀਂ ਤੇ ਬਹੁਤ ਵਧੀਆ ਉਪਰਾਲਾ ਹੈ ਇੱਥੋਂ ਦੀ ਜਿਹੜੀ ਸੰਸਥਾ ਦਾ, ਪਿੰਡ ਦਾ, ਤੇ ਕਿੱਥੋਂ ਅੱਡੋ ਅੱਡੋ ਪਿੰਡਾਂ ਤੋਂ ਵੀ ਜਿਹੜੇ ਬੱਚੇ ਆਏ ਆ, ਤੇ ਉਹ ਦੇਖ ਕੇ ਲੱਗਦਾ ਵੀ ਜਿਹੜਾ ਹੈਗਾ ਹੈ ਨਾ ਵੀ ਜ਼ਰੂਰ ਜਿਹੜਾ ਸਮਾਂ ਉਹ ਪਲਟਦਾ ਹੈ। ਜੇ ਮਾੜਾ ਸੀਗਾ ਤੇ ਚੰਗਾ ਹੀ ਕਰਨੀਆਂ ਹੁੰਦੀਆਂ, ਤੁਸੀਂ ਮਾਂ ਪਿਓ ਵੀ ਸਾਥ ਨਾਲ ਦਿੰਦੇ ਰਹੋ ਤੇ ਬੱਚਿਆਂ ਨੂੰ ਘਰੇ ਵੀ ਐਵੇਂ ਲੈਵਲ ਲਾਉਂਦੇ ਰਹੋ। ਇਹ ਨਹੀਂ ਹੈਗਾ ਵੀ ਹੁਣ ਖਤਮ ਹੋ ਗਿਆ ਤੇ ਚਲੋ ਜੀ, ਘਰੇ ਵੀ ਸਾਰੇ ਬੱਚਿਆਂ ਨੇ ਐਵੇਂ ਹੀ ਤਿਆਰੀ ਕਰਦੇ ਰਹਿਣਾ ਡੇਲੀ, ਠੀਕ ਹੈ ਨਾ।
ਤੁਸੀਂ ਬਸ ਇਦਾਂ ਹੀ ਜਿਵੇਂ ਅੱਜ ਕੀਤਾ ਮਿਹਨਤ, ਐਵੇਂ ਮਿਹਨਤ ਕਰਦੇ ਰਹਿਣਾ ਤੇ ਗੁਰਬਾਣੀ ਦੇ ਨਾਲ ਜੁੜ ਕੇ ਰਹਿਣਾ ਤੇ ਅ, ਆਪਦਾ ਜਿੰਨੀ ਵੀ ਪੜ੍ਹਾਈ ਵੀ ਕਰਨੀ ਹੈ ਨਾਲ ਨਾਲ, ਤੇ ਜਿਹੜੀ ਤੁਹਾਡੀ ਪੜ੍ਹਾਈ ਦਾ ਕਦੇ ਵੀ ਤੁਹਾਨੂੰ ਲੋੜ ਪੈਂਦੀ ਆ ਖਰਚੇ ਦੀ, ਤੇ ਤੁਹਾਡੀ ਉਹ ਜਿਹੜੀ ਉਹ ਖਾਲਸਾ ਪੰਥ ਵੱਲੋਂ ਕੀਤੀ ਜਾਊਗੀ, ਪਰ ਤੁਸੀਂ ਅੱਗੇ ਵੱਧ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਰਹਿਣਾ, ਠੀਕ ਹੈ? ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਪਜੀ ਸਾਹਿਬ ਕੰਠ ਮੁਕਾਬਲਾ ਬੁੱਟਰ ਕਲਾਂ ਦੇ ਵਿੱਚ ਹੋਇਆ ਤੇ ਜਿਹੜੇ ਬੱਚਿਆਂ ਨੂੰ ਪੰਜ ਨੂੰ ਸਾਈਕਲ ਨਿਕਲੇ ਨੇ, ਉਹਨਾਂ ਦੇ ਅਨੁਭਵ ਪੁੱਛਣ ਲੱਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਦੋਂ ਤੋਂ ਜਪਜੀ ਸਾਹਿਬ ਕਰਨ ਤੁਸੀਂ ਉਦੋਂ ਸ਼ੁਰੂ ਕੀਤਾ ਸੀ ਯਾਦ ਕਰਨਾ?
ਨਹੀਂ, ਉਹ ਤਾਂ ਹੁੰਦਾ ਸੀ।
ਪਹਿਲਾਂ ਤੋਂ ਹੀ ਕੰਠ ਸੀ ਤੁਹਾਨੂੰ? ਤੁਸੀਂ ਰੋਜ਼ਾਨਾ ਜਪਜੀ ਸਾਹਿਬ ਦਾ ਪਾਠ ਕਰਦੇ ਹੋ?
ਹਾਂਜੀ।
ਤੇ ਅੱਜ ਤੁਹਾਨੂੰ ਸਾਈਕਲ ਦਿੱਤਾ ਗੁਰੂ ਸਾਹਿਬ ਜੀ ਨੇ, ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ।
ਬਹੁਤ ਵਧੀਆ। ਤੇ ਅੱਗੇ ਤੋਂ ਹੋਰ ਵੀ ਬਾਣੀਆਂ ਕੰਠ ਕਰੋਗੇ ਤੇ ਇਸੇ ਤਰ੍ਹਾਂ ਹੀ ਰੋਜ਼ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਸਕੂਲ ਜਾਣਾ, ਤੇ ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਕਰਨਗੇ ਤੁਹਾਡੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅਸੀਂ ਅੱਜ ਬੁੱਟਰ ਕਲਾਂ ਪਿੰਡ ਜ਼ਿਲ੍ਹਾ ਮੋਗਾ ਦੇ ਕੋਲ ਪਹੁੰਚੇ ਹਾਂ ਤੇ ਬੱਚਿਆਂ ਨੇ ਅੱਜ ਜਪਜੀ ਸਾਹਿਬ ਕੰਠ ਮੁਕਾਬਲੇ ਦੇ ਵਿੱਚ ਭਾਗ ਲਿਆ ਤੇ ਉਹਨਾਂ ਨੇ ਅੱਜ ਸਾਈਕਲ ਜਿੱਤਿਆ। ਤੇ ਆਓ ਆਪਾਂ ਬੱਚੇ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਪੁੱਤਰ, ਕਿਵੇਂ ਲੱਗਿਆ ਤੁਹਾਨੂੰ ਅੱਜ ਤੁਸੀਂ ਤੁਹਾਡੇ ਗੁਰੂ ਸਾਹਿਬ ਨੇ ਸਾਈਕਲ ਭੇਟ ਕੀਤਾ, ਅੱਜ ਤੁਸੀਂ ਅਹ ਜਪਜੀ ਸਾਹਿਬ ਕੰਠ ਮੁਕਾਬਲੇ ਦੇ ਵਿੱਚ ਭਾਗ ਲਿਆ, ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ।
ਤੇ ਤੁਹਾਡਾ ਨਾਮ ਕੀ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਪ੍ਰਭਦੀਪ ਸਿੰਘ ਨਾਮ ਹੈ ਮੇਰਾ ਤੇ ਲੰਗਿਆਣਾ ਨਵਾਂ ਪਿੰਡ।
ਤੇ ਤੁਹਾਨੂੰ ਜਦੋਂ ਇਹ ਜਪਜੀ ਸਾਹਿਬ ਅਹ, ਬਾਰੇ ਪਤਾ ਲੱਗਿਆ, ਤੁਸੀਂ ਉਦੋਂ ਕੰਠ ਸ਼ੁਰੂ ਕਰਨਾ ਕੀਤਾ ਜਾਂ ਪਹਿਲਾਂ ਹੀ ਆਲਰੇਡੀ ਕੀਤਾ ਹੋਇਆ ਸੀ?
ਪਹਿਲਾਂ ਮੈਨੂੰ ਉੱਧਰ ਜਪਜੀ ਸਾਹਿਬ ਕੰਠ ਸੀਗਾ, ਬਾਅਦ ਚ ਮੈਨੂੰ।
ਠੀਕ ਹੈ। ਤੇ ਹੋਰ ਵੀ ਕੋਈ ਬਾਣੀਆਂ ਤੁਹਾਨੂੰ ਕੰਠ ਹੈਗੀਆਂ ਨੇ?
ਹਾਂਜੀ।
ਕਿਹੜੀ ਕਿਹੜੀ ਬਾਣੀ ਕੰਠ ਹੈ?
ਚੌਪਈ ਸਾਹਿਬ ਤੇ ਆਨੰਦ ਸਾਹਿਬ ਦੀ ਛੇ ਪੌੜੀਆਂ।
ਵਾਹ ਜੀ ਵਾਹ। ਤੇ ਤੁਸੀਂ ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਉਹ ਬਾਣੀਆਂ ਕੰਠ ਕਰਿਓ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਤੁਹਾਡੇ ਤੇ ਬਖਸ਼ਿਸ਼ ਕਰਦੇ ਰਹਿਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਦਰਤ ਕੇ ਸਾਹਿਬ ਬੰਦੇ ਅ, ਸੰਸਥਾ ਵੱਲੋਂ ਬੁੱਟਰ ਕਲਾਂ ਵਿਖੇ ਜਪਜੀ ਸਾਹਿਬ ਮੁਕਾਬਲੇ, ਕੰਠ ਮੁਕਾਬਲੇ ਕਰਵਾਏ ਗਏ ਨੇ ਤੇ ਕੁਝ ਕੁ ਬੱਚਿਆਂ ਨੇ
ਗੁਰਬਾਣੀ ਦੇ ਵਿੱਚ ਆਪਣਾ ਅਨੁਭਵ ਮਹਿਸੂਸ ਕੀਤਾ, ਜੋ ਵੀ ਸਾਨੂੰ ਗੁਰਬਾਣੀ ਕਿੱਦਾਂ ਪੜ੍ਹਨੀ ਚਾਹੀਦੀ ਹੈ, ਕਿਵੇਂ ਪੜ੍ਹਨੀ ਚਾਹੀਦੀ ਹੈ। ਤੇ ਕੁਝ ਕੁ ਬੱਚਿਆਂ ਨੇ ਇਨਾਮ ਵੀ ਪ੍ਰਾਪਤ ਕੀਤੇ ਨੇ, ਜਿਨ੍ਹਾਂ ਦੇ ਵਿੱਚ ਪੰਜ ਸਾਈਕਲ ਸੀ, ਜਿਨ੍ਹਾਂ ਦੇ ਇਨਾਮ ਦੇ ਵਜੋਂ ਉਹਨਾਂ ਬੱਚਿਆਂ ਨੇ ਜਿ- ਜਿੱਤੇ ਨੇ। ਤੇ ਉਹਨਾਂ ਦੇ ਬੱਚਿਆਂ ਦੇ ਅਸੀਂ ਆਪਾਂ ਗੱਲ ਗੱਲ ਕਰਦੇ ਹਾਂ। ਤੇ ਕੀ ਨਾਮ ਬੱਚੇ ਆਪਣਾ?
ਸਿਮਰਨਪ੍ਰੀਤ ਕੌਰ।
ਅੱਛਾ, ਕਿਹੜਾ ਸਕੂਲ ਆ?
ਅਕਾਲ ਅਕੈਡਮੀ ਪੁਰਾਣੇ ਵਾਲਾ।
ਅੱਛਾ, ਤੇ ਅ, ਤੁਸੀਂ ਕਿੰਨੀਆਂ ਕੁ ਬਾਣੀ ਕੰਠ ਨੇ ਤੁਹਾਨੂੰ?
ਨਿਤਨੇਮ ਸਾਰਾ।
ਅੱਛਾ, ਡੇਲੀ ਕਰਦੇ ਹੋ ਤੁਸੀਂ ਨਿਤਨੇਮ? ਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਅੱਜ?
ਬਹੁਤ ਵਧੀਆ।
ਅੱਛਾ, ਇਹ ਇਦਾਂ ਦੇ ਮੁਕਾਬਲੇ ਫਿਰ ਵੀ ਹੋਰ ਵੀ ਹੋਣੇ ਚਾਹੀਦੇ ਨੇ?
ਹਾਂਜੀ।
ਤੇ ਫਿਰ ਦੁ- ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ? ਵੀ ਉਹ ਆਪਣੇ ਵਿਰਸੇ ਨਾਲ ਤੇ ਗੁਰਬਾਣੀ ਦੇ ਨਾਲ ਜ਼ਰੂਰ ਜੁੜਨਾ, ਹਨਾ? ਤੇ ਆਪ ਵੀ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਅੱਗੇ ਮੁਕਾਬਲੇ ਹੋਰ ਵੀ ਹੋਵਣਗੇ ਤੇ ਆਪ ਅਸੀਂ ਹੋਰ ਵੀ ਬਾਣੀ ਪੜ੍ਹਿਆ ਕਰੀਏ ਨਾਲ, ਹਨਾ? ਤੇ ਹੋਰ ਬੱਚੇ ਨੂੰ ਹੋਰ ਪ੍ਰੇਰਿਤ ਕਰਨਾ। ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਮੁਕਾਬਲਾ ਹੋਇਆ ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ? ਤੇ ਤੁਸੀਂ ਜਿਹੜੀ ਆਉਣ ਵਾਲੇ ਤੁਹਾਡੇ ਵਰਗੇ ਨਵੇਂ ਨੌਜਵਾਨ ਬੱਚੇ ਛੋਟੇ ਆ, ਪੀੜ੍ਹੀ ਆ ਨੰਨੀ ਪਨੀਰੀ, ਤੇ ਉਹਨੂੰ ਕੀ ਸੰਦੇਸ਼ ਦਿਓਗੇ, ਜਿਹੜਾ ਅੱਜ ਕੀ ਸਿੱਖ ਕੇ ਚੱਲੇ ਹੋ ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਜਿਹੜੇ ਆਉਣ ਵਾਲੇ ਆ ਉਹਨਾਂ ਨੂੰ ਵੀ ਬਹੁਤ ਪਾਠ ਕਰਿਆ ਕਰਨ।
ਹੋਰ ਕੀ ਕਹਿਣਾ ਚਾਹੋਗੇ ਬਈ? ਤੇ ਇੱਥੋਂ ਵੀ ਨਿੱਕੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਵੀ ਸਾਰੇ ਬਾਣੀ ਨਾਲ ਜਾਪ ਕਰਨ, ਨਾਲੇ ਨਿਤਨੇਮ ਸਾਰਾ ਕੰਠ ਕਰਨ।
ਨਾਲੇ ਕਿਤਾਬਾਂ ਨਾਲ ਜੁੜਨ, ਪੁਸਤਕਾਂ ਪੜ੍ਹਨ, ਮੋਬਾਈਲ ਨਹੀਂ ਦੇਖਣਾ, ਠੀਕ ਹੈ? ਤੇ ਹੋਰ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਨੀ ਹੈ। ਤੇ ਜਿਹੜੀ ਕੰਠ ਤਾਂ ਆਪਾਂ ਕਰਨੀ ਹੋਈ ਆ, ਉਹਨੂੰ ਬੋਲਣ ਦਾ ਤਰੀਕਾ ਜਿਹੜਾ ਗਾ ਕੇ ਵੀ ਸਿੱਖਣਾ ਆਪਾਂ, ਵੀ ਗੁਰਬਾਣੀ ਨੂੰ ਗਾ ਕੇ ਆਪਾਂ ਪਾਠ ਕਰਿਆ ਕਰੀਏ। ਤੇ ਨਾਲ ਦੀ ਨਾਲ ਉਹਨੂੰ ਬੋਲਣ ਦਾ ਤਰੀਕਾ, ਬੈਠਣ ਦਾ ਤਰੀਕਾ, ਕਿਵੇਂ ਆਪਾਂ ਉਹਨੂੰ ਚੌਂਕੜੀ ਲਾਈ ਹੈ, ਕਿਵੇਂ ਆਪਾਂ ਹੱਥ ਕੀਤੇ ਹੈ, ਇਹ ਵੀ ਜੱਜ ਸਾਹਿਬ ਦੇਖਦੇ ਆ, ਤੁਹਾਨੂੰ ਪਤਾ ਹੈ? ਅੱਗੇ ਤੋਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ ਹੈ। ਤੇ ਸਾਰਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਤੇ ਐਵੇਂ ਹੀ ਬਾਣੀ ਨਾਲ ਜੁੜੇ ਰਹੋ। ਸ਼ੁਕਰੀਆ।
ਤੇ ਬਹੁਤ ਵਧੀਆ ਤੁਸੀਂ ਸਾਰਿਆਂ ਨੇ ਜਿਹੜਾ ਇਹ ਅੱਜ ਇਹ ਗੁਰੂ ਮਹਾਰਾਜ ਨੇ ਤੁਹਾਨੂੰ ਜਿਹੜਾ ਇਨਾਮ ਦੇ ਰੂਪ ਦੇ ਵਿੱਚ ਦਿੱਤਾ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਬੱਚੇ ਵੱਡੇ ਹੁੰਦੇ ਆ ਨਾ, ਤੇ ਵੱਡੇ ਹੋ ਕੇ ਉਹਨਾਂ ਨੇ, ਕਿਉਂਕਿ ਗੁਰੂ ਦੇ ਲੜ ਲੱਗੇ ਰਹਿਣ, ਗੁਰਬਾਣੀ ਦੇ ਹਿਸਾਬ ਨਾਲ ਆਪਦਾ ਜੀਵਨ ਬਤੀਤ ਕਰਨਾ, ਤੇ ਪਰ ਪੜ੍ਹਾਈ ਕਰਕੇ ਬੇਸ਼ੱਕ ਉਹ ਵਕੀਲ ਬਣਨ ਜਾਂ ਜੱਜ ਬਣਨ ਜਾਂ ਡਾਕਟਰ ਬਣਨ। ਇਹ ਵੀ ਤੁਸੀਂ ਦੇਖੋ, ਡਾਕਟਰ ਸਰਬਜੀਤ ਕੌਰ ਬਰਾੜ ਆ, ਡਾਕਟਰ ਹੈ, ਪਰ ਗੁਰਬਾਣੀ ਦੇ ਨਾਲ ਇਹ ਜੁੜੇ ਆ। ਜੇ ਤੁਸੀਂ ਵੱਡੇ ਹੋ ਕੇ ਗੁਰਬਾਣੀ ਦੇ ਨਾਲ ਲੱਗੇ ਰਹੋਗੇ ਤੇ ਬੇਸ਼ੱਕ ਵੱਡੇ ਹੋ ਕੇ ਤੁਸੀਂ ਕਿਸੇ ਵੀ ਅਹੁਦੇ ਤੇ ਪਹੁੰਚੋ, ਤੁਹਾਡੀ ਪੜ੍ਹਾਈ ਵਾਸਤੇ ਅਹ, ਗੁਰੂ ਪੰਥ ਜਿਹੜਾ ਉਹ ਮਦਦ ਕਰੇਗਾ ਤੁਹਾਡੀ। ਤੁਹਾਨੂੰ ਪੜ੍ਹਾਈ ਵਾਸਤੇ ਜਿਹੜੀ ਵੀ ਸੰਭਵ ਮਦਦ ਦੀ ਲੋੜ ਹੋਏਗੀ ਉਹ ਅਸੀਂ ਦੇਵਾਂਗੇ, ਤੇ ਪਰ ਤੁਸੀਂ ਪੜ੍ਹ ਕੇ ਤੇ ਵੱਡੇ ਹੋ ਕੇ ਗੁਰਬਾਣੀ ਦੇ ਨਾਲ ਜੁੜੇ ਰਹਿਣਾ। ਸਾਡੇ ਕਈ ਬੱਚੇ ਇਦਾਂ ਦੇ ਆ ਜਿਹੜੇ ਹੁਣ ਵੱਡੀਆਂ ਕਲਾਸਾਂ ਦੇ ਵਿੱਚ ਪੜ੍ਹ ਰਹੇ ਆ, ਪਰ ਉਹਨਾਂ ਨੂੰ ਫੀਸਾਂ ਜਿਹੜੀਆਂ ਉਹ ਗੁਰੂ ਪੰਥ ਵੱਲੋਂ ਜਾ ਰਹੀਆਂ। ਤੇ ਜੇ ਤੁਸੀਂ ਵੀ ਜੁੜੇ ਰਹੋਗੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਤੁਸੀਂ ਵੀ ਪੜ੍ਹਾਈ ਲਿਖਾਈ ਕਰਕੇ ਤੇ ਕਿਸੇ ਵਧੀਆ ਅਹੁਦੇ ਤੇ ਪਹੁੰਚੋ। ਕਰੋਗੇ ਨਾ ਮਿਹਨਤ ਸਾਰੇ? ਤੇ ਗੁਰਬਾਣੀ ਦੇ ਨਾਲ ਜੁੜ ਕੇ ਰਹਿਣਾ ਸਾਰਿਆਂ ਨੂੰ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਮੁਕਾਬਲਾ ਹੋਇਆ ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ?
ਤੇ ਤੁਸੀਂ ਜਿਹੜੀ ਆਉਣ ਵਾਲੇ ਤੁਹਾਡੇ ਵਰਗੇ ਨਵੇਂ ਨੌਜਵਾਨ ਬੱਚੇ, ਛੋਟੇ ਆ, ਪੀੜ੍ਹੀ ਆ ਨੰਨੀ ਪਨੀਰੀ, ਤੇ ਉਹਨੂੰ ਕੀ ਸੰਦੇਸ਼ ਦਿਓਗੇ, ਜਿਹੜਾ ਅੱਜ ਕੀ ਸਿੱਖ ਕੇ ਚੱਲੇ ਹੋ ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਜਿਹੜੇ ਆਉਣ ਵਾਲੇ ਆ ਉਹਨਾਂ ਨੂੰ ਵੀ ਬਹੁਤ ਪਾਠ ਕਰਿਆ ਕਰਨ।
ਹੋਰ ਕੀ ਕਹਿਣਾ ਚਾਹੋਗੇ ਬਈ? ਤੇ ਇੱਥੋਂ ਵੀ ਨਿੱਕੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਵੀ ਸਾਰੇ ਬਾਣੀ ਨਾਲ ਜਾਪ ਕਰਨ, ਨਾਲੇ ਨਿਤਨੇਮ ਸਾਰਾ ਕੰਠ ਕਰਨ।
ਨਾਲੇ ਕਿਤਾਬਾਂ ਨਾਲ ਜੁੜਨ, ਪੁਸਤਕਾਂ ਪੜ੍ਹਨ, ਮੋਬਾਈਲ ਨਹੀਂ ਦੇਖਣਾ, ਠੀਕ ਹੈ? ਤੇ ਹੋਰ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਨੀ ਹੈ। ਤੇ ਜਿਹੜੀ ਕੰਠ ਤਾਂ ਆਪਾਂ ਕਰਨੀ ਹੋਈ ਆ, ਉਹਨੂੰ ਬੋਲਣ ਦਾ ਤਰੀਕਾ ਜਿਹੜਾ ਗਾ ਕੇ ਵੀ ਸਿੱਖਣਾ ਆਪਾਂ, ਵੀ ਗੁਰਬਾਣੀ ਨੂੰ ਗਾ ਕੇ ਆਪਾਂ ਪਾਠ ਕਰਿਆ ਕਰੀਏ। ਤੇ ਨਾਲ ਦੀ ਨਾਲ ਉਹਨੂੰ ਬੋਲਣ ਦਾ ਤਰੀਕਾ, ਬੈਠਣ ਦਾ ਤਰੀਕਾ, ਕਿਵੇਂ ਆਪਾਂ ਉਹਨੂੰ ਚੌਂਕੜੀ ਲਾਈ ਹੈ, ਕਿਵੇਂ ਆਪਾਂ ਹੱਥ ਕੀਤੇ ਹੈ, ਇਹ ਵੀ ਜੱਜ ਸਾਹਿਬ ਦੇਖਦੇ ਆ, ਤੁਹਾਨੂੰ ਪਤਾ। ਅੱਗੇ ਤੋਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ। ਤੇ ਸਾਰਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਤੇ ਐਵੇਂ ਹੀ ਬਾਣੀ ਨਾਲ ਜੁੜੇ ਰਹੋ। ਸ਼ੁਕਰੀਆ ਜੀ।
ਬੱਚੇ ਛੋਟੇ ਆ, ਪੀੜ੍ਹੀ ਆ ਨੰਨੀ ਪਨੀਰੀ, ਤੇ ਉਹਨੂੰ ਕਿਵੇਂ ਸੰਦੇਸ਼ ਦਿਓਗੇ, ਜਿਹੜਾ ਅੱਜ ਕੀ ਸਿੱਖ ਕੇ ਚੱਲੇ ਹੋ, ਕਿਵੇਂ ਲੱਗ? ਹੋਰ ਕੀ ਕਹਿਣਾ ਚਾਹੋਗੇ ਬਈ? ਤੇ ਇੱਥੋਂ ਵੀ ਨਿੱਕੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਨਾਲੇ ਕਿਤਾਬਾਂ ਨਾਲ ਜੁੜਨ, ਪੁਸਤਕਾਂ ਪੜ੍ਹਨ, ਮੋਬਾਇਲ ਨਹੀਂ ਦੇਖਣਾ, ਠੀਕ ਹੈ? ਤੇ ਹੋਰ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਨੀ ਹੈ। ਤੇ ਜਿਹੜੀ ਕੰਠ ਤਾਂ ਆਪਾਂ ਕਰਨੀ ਹੋਈ ਆ, ਉਹਨੂੰ ਬੋਲਣ ਦਾ ਤਰੀਕਾ ਜਿਹੜਾ ਗਾ ਕੇ ਵੀ ਸਿੱਖਣਾ ਆਪਾਂ, ਵੀ ਗੁਰਬਾਣੀ ਨੂੰ ਗਾ ਕੇ ਆਪਾਂ ਪਾਠ ਕਰਿਆ ਕਰੀਏ। ਤੇ ਨਾਲ ਦੀ ਨਾਲ ਉਹਨੂੰ ਬੋਲਣ ਦਾ ਤਰੀਕਾ, ਬੈਠਣ ਦਾ ਤਰੀਕਾ।